ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪਹਿਲੂਆਣੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਆ ਮਿੱਤਰੋ। ਜਰਸੀ ਗਾਂ ਵਿਖਾਉਣੀ ਆ ਤੁਹਾਨੂੰ ਤੋਕੜ। ਇਹਦਾ ਪਾਣੀ ਦੇ ਬਾਰੇ ਪੁਖਤਾ ਜਾਣਕਾਰੀ ਆ ਜਿਹੜੀ ਉਹ ਮਾਲਕ ਤੋਂ ਮੈਨੂੰ ਨਹੀਂ ਮਿਲੀ। ਦੂਜਾ ਤੀਜਾ ਸੂਆ ਇਹ ਵੈੜ ਆ ਮਿੱਤਰੋ, ਦੁੱਧ ਪੰਜ ਛੇ ਕਿਲੋ ਇਹਦੇ ਥੱਲੇ ਤਿਆਰ ਆ। ਕੁਝ ਕੁ ਦਿਨ ਪਹਿਲਾਂ ਇੱਕ ਹਾਦਸਾ ਬਾਈ ਹੁਣਿਆਂ ਦੇ ਨਾਲ ਹੋ ਗਿਆ, ਮਾਤਾ ਦੀ ਡੈਥ ਹੋਣ ਕਾਰਨ ਕਿ ਬਾਈ ਸੰਭੀ ਨਹੀਂ ਇਹਦੀ ਸੰਭਾਲ ਨਹੀਂ ਹੋਈ, ਬਾਈ ਹੁਣੀ ਉਧਰ ਬੀਜੀ ਰਹੇ ਮਾਤਾ ਢਿੱਲੀ ਹੋਣ ਦੇ ਕਾਰਨ। ਇਸ ਕਰਕੇ ਜਿਹੜਾ ਵੀ ਭਰਾ ਇਹਨੂੰ ਲੈ ਜਾਊਗਾ, ਸਾਂਭ ਸੰਭਾਲ ਕਰ ਲੂਗਾ, ਦੁੱਧ ਬਾਲਾ ਨਹੀਂ ਤਾਂ ਬਾਈ ਹੁਣਿਆਂ ਦੇ ਅੱਠ ਨੌਂ ਕਿਲੋ ਦਸ ਕਿਲੋ ਵਾਂਗੂ ਦੇਣ ਲੱਗ ਜੂਗੀ ਇਹ ਮਿੱਤਰੋ। ਬਰੀਕੀ ਸਾਰੀ ਗਾਂ ਦੇ ਵਿੱਚ ਬਹੁਤ ਚੰਗੀ ਆ, ਕੱਦ ਚੰਗਾ ਵਾ, ਬਰੀਡ ਬਹੁਤ ਆ, ਜਰਸੀ ਆ ਨਸਲ ਦੇ ਵਿੱਚ ਮਿੱਤਰੋ ਇਹ ਪੈਂਦੀ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ। ਪੰਜ ਛੇ ਕਿਲੋ ਦੇ ਥੱਲੇ ਦੁੱਧ ਤਿਆਰ ਆ। ਰੇਟ ਇਹਦਾ ਜਿਹੜਾ ਦੇਣ ਲੈਣ ਵਾਲਾ, ਜਿਹਦੇ ਵਿੱਚ ਥੋੜਾ ਜਿਹਾ ਮਾਣ ਹੀ ਹੋਣਾ ਤੁਹਾਡਾ, ਉਹ ਅਠਾਰਾਂ ਹਜ਼ਾਰ ਰੁਪਈਆ ਵਾ ਮਿੱਤਰੋ। ਵੈਸੇ ਮੁੱਲ ਬਾਈ ਹੁਣੀ ਦਾ ਪਹਿਲਾਂ ਇੱਕੀ ਬਾਈ ਕਰਦੇ ਸੀ, ਆਪਾਂ ਥੋੜਾ ਜਿਹਾ ਘਟਾਤਾ ਕਿਉਂਕਿ ਦੱਸਿਆ ਬਾਈ ਹੁਣਾਂ ਨੂੰ ਵੀ ਮੰਦਾ ਚੱਲਦਾ, ਇਸ ਕਾਰਨ ਫਿਰ ਬਾਈ ਹੁਣਾਂ ਕਹਿੰਦੇ ਵੀ ਇਦੋਂ ਘੱਟ ਤਾਂ ਫਿਰ ਵੱਛੀ ਦਸ ਗਿਆਰਾਂ ਹਜ਼ਾਰ ਦੀ ਬਾਰਾਂ ਦੀ ਤਾਂ ਆਉਂਦੀ ਆ ਤੇ ਇਹਦਾ ਦੁੱਧ ਵੀ ਦਿੰਦੀ ਆ। ਫਿਰ ਮੈਂ ਕਿਹਾ ਵੀ ਚਲੋ ਠੀਕ ਆ ਬਾਈ, ਅਠਾਰਾਂ ਹਜ਼ਾਰ ਰੁਪਈਆ ਇਹਦਾ ਮੁੱਲ ਕਰਤਾ ਵਾ, ਮਾਣ ਤਾਣ ਹੋ ਜਾਊਗਾ ਵਿੱਚੋਂ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ। ਪਿੰਡ ਪਹਿਲੂਆਣੇ ਦੇ ਵਿੱਚ ਬਾਹਰ ਖੇਤਾਂ ਦੇ ਵਿੱਚ ਬਾਈ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਗਾਂ ਖੜੀ ਆ ਸੌਰੀ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਜ਼ਿਲ੍ਹਾ ਫਰੀਦਕੋਟ ਆ, ਪਿੰਡ ਪਹਿਲੂਆਣਾ।